ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਸਭ ਸੰਸਾਰ ਹੈ,
ਇਹ ਸੂਹੀਏ ਮੈਕੀ ਲਿਬਾਸ ਪਖੰਡ ਦੇ ਭੇਸ ਧਾਰਨ ਵਾਲੀ ਜੀਵ ਰੂਪੀ ਇਸਤਰੀਏ, ਸਾਰਾ ਸੰਸਾਰ ਹੀ ਮੈਕੀ ਬਣਾਉਟੀ ਪਖੰਡ ਦਾ ਪਸਾਰਾ ਕਰਨ ਵਾਲਾ ਹੈ।
ਜਿਨ ਦੁਰਮਤ ਦੂਜਾ ਭਾਉ।
ਕੌਣ ਹਨ ਉਤਲੇ ਮਾਇਆ ਦੀ ਭਟਕ ਵਾਲੇ, ਜਿਨ੍ਹਾਂ ਦੇ ਅੰਦਰ ਖੋਟੀ ਮੱਤ ਹੈ, ਸ਼ਰਾਬਾਂ ਪੀਂਦੇ ਹੈ ਅਤੇ ਵਿਭਚਾਰ ਕਰਦੇ ਹੈ। ਦੁਰਮਤ
ਦੁਰਮਤ ਦੂਜਾ ਭਾਉ,
ਦੂਜਾ ਭਾਵ ਦੇਵੀ ਦੇਵਤਿਆਂ 'ਚ ਪ੍ਰੇਮ ਹੈ, ਵਾਹਿਗੁਰੂ ਨੂੰ ਭੁਲਾ ਦਿੱਤਾ ਹੈ ਜਿਨ੍ਹਾਂ ਨੇ।
ਖਿਨ ਮਹਿ ਝੂਠ ਸਭ ਬਿਨਸ ਜਾਏ।
ਉਹਨਾਂ ਦਾ ਝੂਠ ਪਖੰਡ ਜਿੰਨਾ ਸਾਰਾ ਇੱਕ ਛਿੰਤੀ ਨਾਸ ਹੋ ਜਾਂਦਾ।
ਜਿਉ ਟਿਕੈ ਨਾ ਬਿਰਖ ਕੀ ਛਾਉ।
ਜਿਵੇਂ ਸੂਰਜ ਦੇ ਬਦਲ ਨਾਲ ਬਿਰਛ ਦੀ ਛਾਂ ਬਦਲ ਜਾਂਦੀ ਹੈ, ਜਿਵੇਂ ਪੁੰਨੀਆਂ ਪੁਰਖਾਂ ਦੇ ਘਰ 'ਚ ਜਦੋਂ ਪਰਾਲੌ ਰੂਪੀ ਸੂਰਜ ਚਲਿਆ ਜਾਂਦਾ ਹੈ, ਉਦੋਂ ਉਹ ਪੁਰਖ ਹੀ ਰਹਿ ਜਾਂਦੇ ਆ, ਮਾਇਆ ਰੂਪੀ ਛਾਇਆ ਨਹੀਂ ਉਹਨਾਂ ਕੋਲ ਰਹਿੰਦੀ। ਇਉਂ ਬਿਰਛ ਦੀ ਛਾਂ ਨਹੀਂ ਜਿਵੇਂ ਟਿਕਦੀ, ਇਵੇਂ ਉਹਨਾਂ ਦਾ ਤੇਜ ਪ੍ਰਤਾਪ ਸਭ ਨਾਸ ਹੋ ਜਾਂਦਾ ਹੈ।
ਗੁਰਮੁਖ ਲਾਲੋ ਲਾਲ ਹੈ,
ਜਿਹੜੇ ਗੁਰਮੁਖ ਹੈ ਲਾਲ ਪਿਆਰੇ ਨੂੰ ਪਾ ਕੇ, ਲਾਲ ਭਗਤੀ ਦੀ ਲਾਲੀ ਜਾਂ ਗਿਆਨ ਦੀ ਲਾਲੀ ਕਰਕੇ ਲਾਲ ਪਿਆਰੇ ਨੂੰ ਪਾ ਕੇ, ਲਾਲ ਹੀ ਲਾਲ ਰੰਗ ਹੈ, ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਲਾਲ ਭਗਤੀ ਕਰਕੇ, ਲਾਲ ਗਿਆਨ ਕਰਕੇ ਲਾਲ ਬੇਕੀਮਤੇ ਹਨ ਗੁਰਮੁਖ।
ਜਿਉ ਰੰਗ ਮਜੀਠ ਸਚੜਾਉ।
ਜਿਵੇਂ ਮਜੀਠ ਦਾ ਰੰਗ ਸਾਹ ਭਲੀ ਪ੍ਰਕਾਰ ਚੜ੍ਹਾਅ ਹੁੰਦਾ, ਮਜੀਠੀ ਰੰਗ ਜਿਵੇਂ ਪੱਕਾ ਹੁੰਦਾ, ਸੱਚੜਾ ਸੱਚਾ ਹੁੰਦਾ, ਅੰਮ੍ਰਿਤਸਰ ਵਾਲੇ ਸੱਚੜਾਅ ਕਰਦੇ ਹੈ। ਜੇ ਮਜੀਠ ਦਾ ਰੰਗ ਦਾ ਸਾਹ ਉਹਦਾ ਚੜ੍ਹਾਅ ਹੁੰਦਾ, ਸੋ ਇਸ ਪ੍ਰਕਾਰ ਉਹਨਾਂ ਨੂੰ ਭਗਤੀ ਦਾ ਰੰਗ ਦਾ ਸੱਚਾ ਚੜ੍ਹਾਅ ਤੁਰੀਆ ਪਦ ਦਾ ਹੋ ਗਿਆ ਹੈ।
ਉਲਟੀ ਸਖਤ ਸਿਵੈ ਘਰ ਆਈ,
ਉਹਨਾਂ ਦੀ ਬਿਰਤੀ ਸਾਧ ਸੰਗਤ ਜੀ ਸ਼ਕਤੀ ਦੇ ਘਰ ਵਿੱਚੋਂ ਉਲਟ ਕੇ ਸਿਵੈ ਸ਼ਾਂਤੀ ਦੇ ਘਰ 'ਚ ਆ ਗਈ ਹੈ। ਸ਼ਕਤੀ ਤਮੋ ਗੁਣ ਦਾ ਨਾਮ ਹੈ, ਤਮੋ ਗੁਣ ਤਿਆਗ ਦਿੱਤਾ, ਰਜੋ ਗੁਣ ਚੰਚਲਤਾ ਹੀ ਸ਼ਕਤੀ ਹੈ। ਸ਼ਾਂਤੀ ਕਲਿਆਣ ਸਰੂਪ ਦੇ ਘਰ ਵਿੱਚ ਆ ਗਏ ਹਨ।
ਮਨ ਵਸਿਆ ਹਰ ਅੰਮ੍ਰਿਤ ਨਾਉ।
ਉਹਨਾਂ ਦੇ ਮਨ 'ਚ ਹਰੀ ਦਾ ਉਲਟੀ ਸਖਤ ਸਿਵੈ ਘਰ ਆਈ। ਸ਼ਿਵ ਸ਼ਕਤੀ ਵੱਲੋਂ ਉਲਟ ਕੇ ਸ਼ਿਵ ਜੀ ਦੀ ਉਪਾਸਨਾ ਕਰਨ ਵੱਲੋਂ, ਸ਼ਕਤੀ ਪਾਰਵਤੀ ਦੀ ਉਪਾਸਨਾ ਕਰਨ ਵੱਲੋਂ, ਪੁਰਖ ਪ੍ਰਕਿਰਤੀ ਵੱਲੋਂ ਉਲਟ ਕਰਕੇ ਸਤਸੰਗਤ ਰੂਪੀ ਘਰ ਜਦੋਂ ਆ ਗਈ,
ਮਨ ਵਸਿਆ ਹਰ ਅੰਮ੍ਰਿਤ ਨਾਉ।
ਉਲਟ ਕਰਕੇ ਸ਼ਕਤੀ ਮਾਇਆ ਦੀ ਉਪਾਸਨਾ ਵੱਲੋਂ ਸਿਵੈ ਕਲਿਆਣ ਸਰੂਪ ਦੇ ਘਰ ਸਤਸੰਗਤ ਜਦੋਂ ਆਈ, ਮਨ 'ਚ ਹਰੀ ਦਾ ਅੰਮ੍ਰਿਤ ਰੂਪ ਨਾਮ ਵਸ ਗਿਆ।
ਨਾਨਕ ਬਲਿਹਾਰੀ ਗੁਰ ਆਪਣੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਬਲਿਹਾਰ ਜਾਈਏ ਆਪਣੇ ਸਤਿਗੁਰੂ ਨਾਨਕ ਦੇਵ ਜੀ ਤੋਂ।
ਜਿਤ ਮਿਲਿਐ ਹਰ ਗੁਣ ਗਾਉ।
ਜੇ ਇਹਨਾਂ ਦੇ ਮਿਲਣੇ ਕਰਕੇ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਈਦਾ ਹੈ, ਹਰੀ ਦੇ ਗੁਣਾਂ ਦੇ ਗਾਵਾਂ ਨਗਰ ਬਣ ਗਏ, ਹਰੀ ਦਾ ਗੁਣਾਂ ਦੇ ਸਮੁਦਾਇ ਦੇ ਸਹਿਤ ਹੋ ਗਿਆ ਹੈ।
ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ,
ਹੇ ਸੰਤ ਜਨੋ, ਸਤਿਗੁਰੂ ਜੀ ਕਹਿੰਦੇ ਨੇ ਸੂਹਾ ਜਿਹੜਾ ਮੈਕੀ ਰੰਗ ਹੈ, ਇਹ ਵਿਕਾਰਾਂ ਨੂੰ ਪੈਦਾ ਕਰਨ ਵਾਲਾ ਹੈ।
ਕੰਤ ਨਾ ਪਾਇਆ ਜਾਏ।
ਇਹਨਾਂ ਕਰਕੇ ਕੰਤ ਪਤੀ ਪਰਮੇਸ਼ਰ ਪਾਇਆ ਨਹੀਂ ਜਾ ਸਕਦਾ। ਜੇ ਉਤਲੇ ਮੈਕੀ ਲਿਬਾਸ ਬਣਾਉਟੀ ਬਣਾ ਲਿਬਾਸ ਬਣਾਉਂਦੇ ਆ, ਅੰਦਰੋਂ ਸਚਾਈ ਨਹੀਂ ਹੁੰਦੀ।
ਇਸ ਲਹਿੰਦੇ ਬਿਲਮ ਨਾ ਹੋਵਈ,
ਇਸ ਜਿਹੜਾ ਰੰਗ ਹੈ, ਆਨੰਦ ਹੈ, ਭੇਖ ਦਾ, ਵਿਖਾਵਾ, ਪਖੰਡ ਦਾ, ਇਹਦਾ ਨਾਸ ਹੁੰਦਿਆਂ ਦੇਰ ਨਹੀਂ ਲੱਗਦੀ।
ਰੰਡ ਬੈਠੀ ਦੂਜੈ ਭਾਇ।
ਰੰਡ ਨਾਸਤਿਕ ਹੋ ਕੇ, ਅਨੀਸ਼ਵਰਵਾਦੀ ਹੋ ਕੇ ਦ્વੈਤ ਭਾਵ ਵਾਲੇ ਪੁਰਖ ਬੈਠੀਆਂ ਹਨ ਰੂਹਾਂ,
ਮੁੰਦ ਇਆਣੀ ਦੁੰਮਣੀ,
ਅਤੇ ਮੁੰਦ ਉਹ ਅਗਿਆਤ ਜੋਬਨ ਵਾਲੀ, ਯਾਨੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਅਤੇ ਯਾਨੀ ਅਗਿਆਨ ਦੇ ਸਹਿਤ ਮੁਗਧ ਬੇਸਮਝ ਦੁਮਨੀ ਦੁਮਨੀ ਹੁੰਦੀ ਹੈ, ਦੁਚਿੱਤੀ ਹੁੰਦੀ ਹੈ, ਦੁਮਨੀ ਦੁਖੀ ਹੁੰਦੀ ਹੈ।
ਸੂਹੈ ਵੇਸ ਲੁਭਾਏ।
ਜਿਹੜੀ ਮੈਕੀ ਭਟਕਾ ਵੇਖ ਕੇ ਬੜੇ ਇਹਦੇ ਬਾਗ ਲੱਗੇ ਹੋਏ ਹੈ, ਬੜੇ ਬਗੀਚੇ ਲੱਗੇ, ਬੜੀਆਂ ਕੋਠੀਆਂ ਪਾਈਆਂ, ਬੜੇ ਲੋਕ ਮੱਥਾ ਟੇਕਦੇ ਹੈ, ਇਉਂ ਮੈਕੀ ਲਿਬਾਸ ਵੇਖ ਕੇ ਲੁਹਾਇਮਾਨ ਹੋ ਜਾਂਦੇ ਹੈ। ਅੰਦਰੋਂ ਨਾਮ ਦੀ ਲਿਵ ਤੋਂ ਖਾਲੀ ਨੂੰ ਵੇਖ ਕੇ, ਉਤਲੀ ਮਾਇਆ ਦੀ ਭਟਕ ਵਾਲੇ ਵੇਖ ਵੇਖ ਕੇ ਲੁਹਾਇਮਾਨ ਹੁੰਦੇ ਹੈ। ਜੋ
ਸ਼ਬਦ ਸੱਚੈ ਰੰਗ ਲਾਲ ਕਰ,
ਗੁਰੂ ਸਾਹਿਬ ਦੇ ਸ਼ਬਦ ਕਰਕੇ ਸੱਚੇ ਪਰਮੇਸ਼ਰ ਦਾ ਜਿਹੜਾ ਰੰਗ ਪ੍ਰੇਮ ਹੈ, ਇਹ ਲਾਲ ਰੰਗ ਹੈ, ਮਜੀਠੀ ਰੰਗ ਕਰਨਾ ਕਰੋ, ਲਾਲ ਪਿਆਰਾ ਬਣਾਉਣਾ ਕਰੋ, ਲਾਲ ਗਿਆਨ ਦਾ ਰੰਗ ਕਰੋ ਚਾੜਨਾ।
ਭੈ ਭਾਏ ਸੀਗਾਰ ਬਣਾਏ।
ਭਾਏ ਦੇ ਸੰਯੋਗ ਹੋ ਕੇ ਜਿਹੜਾ ਪ੍ਰੇਮ ਕਰਨਾ ਹੈ, ਇਹ ਵਾਹਿਗੁਰੂ ਦੀ ਪ੍ਰਾਪਤੀ ਦਾ ਸ਼ਿੰਗਾਰ ਹੈ, ਸਖੀ ਬਣਾਉਣਾ ਕਰੀਏ।
ਨਾਨਕ ਸਦਾ ਸੁਹਾਗਣੀ,
ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸਦਾ ਪਰਮੇਸ਼ਰ ਦੇ ਸੁਹਾਗ ਆਨੰਦ ਵਾਲੀ ਹੋਵੇਂਗੀ।
ਜੇ ਚੱਲਨ ਸਤਿਗੁਰ ਭਾਏ।
ਜਿਹੜੀਆਂ ਚੱਲਦੀਆਂ ਨੇ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ ਮਹਾਂਪੁਰਖ ਸਖੀਆਂ,
ਪੌੜੀ ਆਪੇ ਆਪ ਉਪਾਇਨ,
ਆਪਣੇ ਆਪ ਤੋਂ ਜਿਵੇਂ ਜਲ ਚੋਂ ਲਹਿਰ ਉੱਠਦੀ ਹੈ, ਮਹਾਰਾਜ ਨੇ ਸੰਸਾਰ ਪੈਦਾ ਕੀਤਾ ਹੈ।
ਆਪ ਕੀਮਤ ਪਾਈ।
ਆਪ ਹੀ ਇਹਦੀ ਕੀਮਤ ਤਾਮਸੀ ਹੈ, ਸਾਂਤਕੀ ਹੈ, ਰਾਜਸੀ ਹੈ, ਪੁੰਨੀ ਹੈ, ਪਾਪੀ ਹੈ, ਜੋਗੀ ਹੈ, ਭੋਗੀ ਹੈ, ਰੋਗੀ ਹੈ, ਸੋਗੀ ਹੈ। ਇਹ ਜਿਹੇ ਸੁਭਾਅ ਵਾਲੇ ਦੀ ਆਪ ਹੀ ਕੀਮਤ ਪਾਉਣਾ ਕੀਤੀ ਹੈ।
ਤਿਸ ਦਾ ਅੰਤ ਨਾ ਜਾਪਈ,
ਇਸ ਵਾਹਿਗੁਰੂ ਦਾ ਅੰਤ ਨਹੀਂ ਕਿਸੇ ਦੇ ਪਾਸੋਂ ਜਾਣਿਆ ਜਾ ਸਕਦਾ।
ਗੁਰ ਸ਼ਬਦ ਬੁਝਾਈ।
ਇਹ ਵੀ ਗੁਰੂ ਸਾਹਿਬ ਦੇ ਸ਼ਬਦ ਕਰਕੇ ਬੂਝ ਸਮਝ ਆਈ ਹੈ। ਗੁਰੂ ਸਾਹਿਬ ਨੇ ਸ਼ਬਦ ਦੁਆਰਾ ਬੁਝਾਇਆ ਹੈ, ਬੇਅੰਤ ਹੈ।
ਮਾਇਆ ਮੋਹ ਗੁਬਾਰ ਹੈ,
ਇਹ ਮਾਇਆ ਦੇ ਮੋਹ ਦਾ ਗੁਬਾਰ ਹਨੇਰਾ ਪਿਆ ਹੋਇਆ ਹੈ, ਅਵਰਨ ਦਾ ਪਰਦਾ।
ਦੂਜੈ ਪਰਮਾਈ।
ਇਸ ਕਰਕੇ ਦ્વੈਤ ਭਾਵ ਚ ਸ੍ਰਿਸ਼ਟੀ ਭਰਮ ਚ ਆ ਰਹੀ, ਭਰਮਣ ਚ ਮਨਮੁਖ ਜਿਹੜੇ ਸਤਸੰਗ ਚ ਇਸਤਿ ਦਾ ਥਾਂ ਨਹੀਂ ਪਾਉਂਦੇ, ਤੁਰਿਆ ਪਦ ਚ ਠਹਿਰਨਾ ਨਹੀਂ ਪਾਉਂਦੇ, ਸੱਚਖੰਡ ਚ ਥਾਂ ਨਹੀਂ ਪਾਉਂਦੇ ਹਨ।
ਮਨਮੁਖ ਠੌਰ ਨਾ ਪਾਇਨੀ, ਫਿਰ ਆਵੈ ਜਾਈ।
ਇਉਂ ਚੁਰਾਸੀ ਦੇ ਫੇਰਿਆਂ 'ਚ ਭਾਈ ਆਉਂਦੀ ਜਾਂਦੀ ਰਹਿੰਦੀ ਉਹਨਾਂ ਦੀ ਬਿਰਤੀ।
ਜੋ ਤਿਸ ਭਾਵੈ ਸੋ ਥੀਐ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ, ਜੀਆਂ ਦੀ ਕਰਨੀ ਅਨੁਸਾਰ ਉਹ ਕਰਮ ਫਲ ਪ੍ਰਦਾਤਾ ਨਾ, ਉਹ ਥੀਐ ਹੁੰਦਾ ਹੈ।
ਸਭ
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਹੈ ਉਹ ਕਰਮ ਫਲ ਪ੍ਰਦਾਤਾ ਹੈ ਨਾ, ਕਰਮਾਂ ਅਨੁਸਾਰ ਫਲ ਦਿੰਦਾ ਹੈ, ਉਸੇ ਪ੍ਰਕਾਰ ਹੁੰਦਾ ਹੈ।
ਸਭ ਚੱਲੈ ਰਜਾਈ।
ਸਾਰੀ ਸ੍ਰਿਸ਼ਟੀ ਉਹਦਾ ਜਿਹੜਾ ਨਿਯਮ ਬਣਾਇਆ ਹੋਇਆ ਹੈ, ਉਹ ਜਿਸ ਜਿਸ ਕਾਨੂੰਨ ਦੇ ਵਿੱਚ ਚੱਲਦੀ ਹੈ ਉਹੋ ਜਿਹਾ ਉਹਨੂੰ ਫਲ ਮਿਲਦਾ ਹੈ।
ਸ਼ਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲਖਣੀ।
ਜਿਹੜੀ ਮੈਕੀ ਲਿਬਾਸ ਤੋਂ ਧਾਰਨ ਵਾਲੇ ਦੁਨੀਆਂ ਦੇ ਪਖੰਡ ਦੇ, ਉਹ ਕਾਮਣ ਚਾਹਵਾਨ ਇਸਤਰੀ ਦੀ ਨਿਆਈ ਜੀਵ ਖੋਟੇ ਕਾਮ ਕ੍ਰੋਧ ਰੂਪੀ ਲੱਖਣਾਂ ਵਾਲੇ ਹੈ, ਦੇਵੀ ਕੁਲ ਨੂੰ ਖਣੀ ਪੱਟਣ ਵਾਲੇ, ਨਾਸ਼ ਕਰਨ ਵਾਲੇ ਹਨ।
ਜੋ ਪ੍ਰਭ ਛੋੜ ਪਰ ਪੁਰਖ ਧਰੇ ਪਿਆਰ।
ਜਿਹੜੇ ਪ੍ਰਭੂ ਅਕਾਲ ਪੁਰਖ ਨੂੰ ਛੱਡ ਕੇ ਪਰਾਏ ਪੁਰਖ ਦੇਵੀ ਦੇਵਤਿਆਂ 'ਚ ਪਿਆਰ ਰੱਖਦੇ ਹਨ,
ਉਸ ਸੀਲ ਨਾ ਸੰਜਮ ਸਦਾ ਝੂਠ ਬੋਲੇ।
ਉਹਨਾਂ ਦੇ 'ਚ ਸੀਲ ਨਰਮਾਈ ਵਾਲਾ ਸੁਭਾਅ ਨਹੀਂ, ਸੰਜਮ ਇੰਦਰੀਆਂ ਦਾ ਦਮਨ ਨਹੀਂ ਹੈ, ਸਦਾ ਝੂਠ ਬੋਲਦੇ ਹਨ, ਸਾਧਨ ਨਹੀਂ ਹਨ।
ਮਨਮੁਖ ਕਰਮ ਖੁਆਰ।
ਉਹਨਾਂ ਮਨਮੁਖ ਜੀਆਂ ਦੇ ਕਰਮ ਜਿਹੜੇ ਉਹਨਾਂ ਨੂੰ ਖਰਾਬ ਕਰਨ ਵਾਲੇ ਹੀ ਜੀ ਕਰਨੀ ਹੈ ਉਹਨਾਂ ਦੀ।
ਜਿਸ ਪੂਰਬ ਹੋਵੈ ਲਿਖਿਆ,
ਜਿਨ੍ਹਾਂ ਦੇ ਪੂਰਬਲੇ ਨਿਸ਼ਕਾਮ ਕਰਮ ਮਹਾਰਾਜ ਸਾਹਿਬ ਨੇ ਉਹਨਾਂ ਦੀ ਭਾਵਨਾ ਕਰਕੇ ਲਿਖੇ ਹੋਏ ਹੋਣ ਮੱਥੇ 'ਚ,
ਤਿਸ ਸਤਿਗੁਰ ਮਿਲੈ ਭਤਾਰ।
ਉਹਨਾਂ ਨੂੰ ਸਤਿਗੁਰਾਂ ਦੁਆਰਾ ਪਧਾਰ ਈਸ਼ਰ ਪਤੀ ਮਿਲਦਾ ਹੈ, ਪੂਰਤੀ ਕਰਨ ਵਾਲਾ ਸਾਰਿਆਂ ਦੀ।
ਸੂਹਾ ਵੇਸ ਸਭ ਉਤਾਰ ਧਰੇ।
ਹੋਰ ਫਿਰ ਜਿਹੜਾ ਮਾਇਆ ਦਾ ਪਖੰਡ ਵਾਲਾ ਉਤੋਂ ਵੇਸ਼ ਧਾਰਨਾ ਹੈ, ਮਾਥੇ ਤਿਲਕ ਹੱਥ ਮਾਲਾ ਬੰਨ੍ਹਣਾ, ਲੋਕਾਂ ਰਾਮ ਖਿਲਾਉਣਾ ਜਾਣਾ, ਮੱਥੇ ਤਿਲਕ ਲਾ ਲਿਆ, ਹੱਥ 'ਚ ਮਾਲਾ ਫੜ ਲਈ, ਭਗਤਾਂ ਵਾਲਾ ਬਾਣਾ ਬਣਾ ਲਿਆ, ਲੋਕਾਂ ਨੇ ਰੱਬ ਨੂੰ ਖਿਲਾਉਣਾ ਜਿਵੇਂ ਨਿਆਣੇ ਨੂੰ ਛੁਣ ਛੁਣੇ ਨਾਲ ਬੁਲਾ ਦਈਦਾ ਹੈ, ਐ ਮਾਲਾ ਫੜ ਕੇ ਤੇ ਤਿਲਕ ਲਾ ਕੇ ਰੱਬ ਨੂੰ ਮਸ਼ਕਰਾ ਸਮਝਿਆ ਵੀ ਨਿਆਣਾ ਹੀ ਆ, ਖਾਨੀ ਬਿਰਜੂ ਛੁਣ ਛੁਣਾ ਵੇਖ ਕੇ। ਇਸ ਪ੍ਰਕਾਰ ਲੋਕਾਂ ਨੇ ਇਉਂ ਕਰਦੇ ਹਨ। ਜਿਹੜੇ ਇਹ ਜਿਹਾ ਮਾਈਕੀ ਵੇਸ ਹੈ, ਇਹ ਸਾਰਾ ਸੂਹਾ ਵੇਸ,
ਸੂਹਾ ਵੇਸ ਸਭ ਉਤਾਰ ਧਰੇ।
ਉਹ ਮਾਈਕੀ ਜਿਹੜੇ ਪਖੰਡ ਕਰਕੇ ਵਿਖਾਉਣੇ ਸਾਰਾ ਉਤਾਰ ਕੇ ਰੱਖ ਦਿੰਦੇ, ਲਾਹ ਦਿੰਦੇ ਹਨ।
ਗਲ ਪਹਿਰੈ ਖਿਮਾ ਸੀਗਾਰ।
ਉਹ ਗਲ ਦੇ ਵਿੱਚ ਅੰਤਾ ਕਰਨ ਦੇ ਅੰਦਰ ਜਿਹੜੀ ਖਿਮਾ ਧਾਰਨ ਕਰਨੀ ਹੈ, ਛੋਟਾ ਆਦਮੀ ਬੇਅਦਬੀ ਕਰ ਜਾਵੇ ਉਹਦੀ ਬੇਅਦਬੀ ਸਹਾਰ ਲੈਣੀ, ਮੁਆਫ ਕਰ ਦੇਣਾ, ਇਹ ਖਿਮਾ ਦਾ ਸ਼ਿੰਗਾਰ ਪਹਿਰਦੇ ਹਨ।
ਪੇਈਐ ਸਾਹੁਰੈ ਬਹੁ ਸੋਭਾ ਪਾਏ।
ਉਹ ਪੇਕੇ ਲੋਕ 'ਚ ਵੀ ਇਸਤਰੀ ਸਹੁਰੇ ਘਰ 'ਚ ਵੀ ਬੜੀ ਭਾਰੀ ਸ਼ੋਭਾ ਪਾਉਂਦੀ ਹੈ।
ਤਿਸ ਪੂਜ ਕਰੇ ਸਭ ਸੈਸਾਰ।
ਸਾਰਾ ਸੰਸਾਰ ਉਹਦੀ ਬਜ਼ੁਰਗ ਜਾਣ ਕੇ ਪੂਜਨ ਕਰਦਾ, ਸਿੱਖਿਆ ਲੈਂਦੀਆਂ ਹਨ ਬੀਬੀਆਂ ਉਹਦੇ ਪਾਸੋਂ ਕਿ ਚੰਗੇ ਗੁਣਾਂ ਵਾਲੀ ਬੀਬੀ ਇਸੇ ਪ੍ਰਕਾਰ।
ਪਈਐ ਸਾਹੁਰੈ ਬਹੁ ਸੋਭਾ ਪਾਏ।
ਪਈਏ ਐਸ ਲੋਕ ਚੋਂ ਮਹਾਤਮਾ ਸਹੁਰੇ ਪਰਲੋਕ ਵਿੱਚ ਬੜੀ ਭਾਰੀ ਸ਼ੋਭਾ ਪਾਉਂਦੇ ਹਨ।
ਤਿਸ ਪੂਜ ਕਰੇ ਸਭ ਸੈਸਾਰ।
ਸਾਰਾ ਸੰਸਾਰ ਹੀ ਉਹਨਾਂ ਮਹਾਂਪੁਰਖਾਂ ਦਾ ਪੂਜਨ ਕਰਦਾ ਹੈ, ਵਡਿਆਈ ਕਰਦਾ ਕਿ ਧੰਨ ਇਹ ਮਹਾਂਪੁਰਖਾਂ ਨੇ, ਇਹਨਾਂ ਤੋਂ ਲੋਕ ਪਰਲੋਕ ਦੀ ਸਹਾਇਤਾ ਦੀ ਸਿੱਖਿਆ ਮਿਲਦੀ ਹੈ।
ਉਹ ਰਲਾਈ ਕਿਸੈ ਦੀ ਨਾ ਰਲੈ।
ਉਹ ਰਲਾਈ ਹੋਈ ਰਾਣੀ ਜਿਵੇਂ ਕਿਸੇ ਹੋਰ ਰਾਣੀਆਂ ਵਿੱਚ ਨਹੀਂ ਰਲਦੀ ਹੈ।
ਜਿਸ ਰਾਵੇ ਸਿਰਜਣਹਾਰ।
ਜਿਸ ਰਾਣੀ ਨੂੰ ਪਟਰਾਣੀ ਰਾਜ ਪਾਤਸ਼ਾਹ ਨੇ ਮਹਾਰਾਜ ਨੇ ਬਣਾ ਲਿਆ ਹੋਵੇ, ਇਸੇ ਪ੍ਰਕਾਰ ਉਹ ਰਲਾਏ ਹੋਏ ਭਗਤ ਕਿਸੇ ਦੁਨੀਆ ਦੇ ਅੰਦਰ ਨਹੀਂ ਰਲਦੇ ਹਨ ਕਿਸੇ ਭੇਖਾਂ ਵਾਲਿਆਂ 'ਚ।
ਜਿਸ ਰਾਵੇ ਸਿਰਜਣਹਾਰ।
ਜਿਨ੍ਹਾਂ ਨੂੰ ਸਿਰਜਣਹਾਰ ਆਪਦੇ 'ਚ ਰਾਵੇ ਅਭੇਦ ਕਰ ਲੈਂਦਾ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ ਬਣਾ ਲੈਂਦਾ ਹੈ।
ਨਾਨਕ ਗੁਰਮੁਖ ਸਦਾ ਸੁਹਾਗਣੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜੇ ਗੁਰਮੁਖ ਮਹਾਂਪੁਰਖ ਹੈ ਉਹ ਸਦਾ ਵਾਹਿਗੁਰੂ ਦੇ ਸੁਹਾਗ ਵਾਲੀਆਂ ਹਨ,
ਜਿਸ ਅਵਿਨਾਸੀ ਪੁਰਖ ਪਤਾਰ।
ਜਿਨ੍ਹਾਂ ਨੇ ਆਪਦਾ ਅਵਿਨਾਸੀ ਪੂਰਨ ਭਰਤਾ ਪਤੀ ਪਰਮੇਸ਼ਰ ਬਣਾਇਆ ਹੈ।
ਜਿਸ ਅਵਿਨਾਸੀ ਪੁਰਖ ਪਰਧਾਰ।
ਭਰਤਾਰ ਪਤੀ ਜੋ ਸਾਰਿਆਂ ਦਾ ਭਰਤਾ ਹੈ।
ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ।
ਇੱਥੇ ਪਹਿਲਾ ਹੈਗਾ ਸਾਰਿਆਂ ਦੇ
ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ।
ਜਿਹੜਾ ਸੂਹਾ ਮੈਕੀ ਰੰਗ ਹੁੰਦਾ ਹੈ, ਸਾਧ ਸੰਗਤ ਜੀ ਕੁਸੁੰਬੇ ਦਾ ਰੰਗ ਅਤੇ ਰਾਤ ਦਾ ਜਿਵੇਂ ਸੁਪਨਾ ਹੁੰਦਾ ਹੈ,
ਬਿਨ ਤਾਗੇ ਗਲ ਹਾਰ।
ਜਿਵੇਂ ਕੋਈ ਕਹੇ ਤਾਗਿਆਂ ਤੋਂ ਬਿਨਾਂ ਗਲ 'ਚ ਹਾਰ ਮੈਂ ਪਾ ਲਿਆ ਹੈ, ਜੇ ਕਹੇ ਮੈਂ ਲੋਹੇ ਦੀ ਤਾਰ ਪਾ ਲਈ ਉਹ ਵੀ ਤਾਗਾ ਹੀ ਹੈ ਨਾ, ਭਲਾ ਇਹ ਕੋਈ ਉੱਤੇ ਟਾਂਕਣਾ ਕਰੇ, ਤਾਗੇ ਤੋਂ ਬਿਨਾਂ ਜਿਵੇਂ ਗਲ 'ਚ ਹਾਰ ਨਹੀਂ ਹੈ।
ਸੱਚਾ ਰੰਗ ਸੱਚਾ ਰੰਗ ਮਜੀਠ ਕਾ।
ਇਸੇ ਪ੍ਰਕਾਰ ਫਿਰ ਪੜੋ ਸੂਹਾ ਰੰਗ
ਸੂਹਾ ਰੰਗ ਸੁਪਨੈ ਨਿਸੀ।
ਮਾਇਕੀ ਰੰਗ ਜਿਹੜਾ ਉਹ ਝੂਠਾ ਹੈ। ਇਸ ਪ੍ਰਕਾਰ ਜਿਵੇਂ ਨਿਸੀ ਰਾਤ ਨੂੰ ਸੁਪਨਾ ਆਉਂਦਾ ਹੈ, ਵਿਦਿਆ ਰੂਪੀ ਰਾਤ ਵਿੱਚ ਸੁਪਨਾ ਸੰਸਾਰ ਕਲਪਿਆ ਹੋਇਆ ਝੂਠਾ ਹੈ। ਉਹ
ਬਿਨ ਤਾਗੇ ਗਲ ਹਾਰ।
ਜਿਨ੍ਹਾਂ ਦੇ ਭਾਈ ਪ੍ਰੇਮ ਰੂਪੀ ਤਾਗਾ ਨਹੀਂ, ਗਲ 'ਚ ਉਹ ਸ਼ੁਭ ਗੁਣਾਂ ਦਾ ਹਾਰ ਕਿਵੇਂ ਪਾਉਣਗੇ? ਉਹਨਾਂ ਦੇ ਪ੍ਰੇਮ ਰੂਪੀ ਤਾਗੇ ਤੋਂ ਬਗੈਰ ਗਲ 'ਚ ਹਾਰ ਨਹੀਂ ਸੋਵੇਗਾ। ਪ੍ਰੇਮ ਨਾਲ ਹੀ ਸਾਰੇ ਗੁਣ ਸੋਹਣੇ, ਹਾਰ ਦੀ ਨਿਆਈ ਸੋਭ ਨਹੀਂ ਕੋਲੇ ਹੈ।
ਸੱਚਾ ਰੰਗ ਮਜੀਠ ਕਾ।
ਤੱਤ ਦੇ ਗਿਆਤੇ ਤੋਂ ਬਿਨਾਂ ਗਲ ਵਿੱਚ ਹਰੀ ਦੀ ਪ੍ਰਾਪਤੀ ਰੂਪ ਹਾਰ ਕਿਵੇਂ ਉਹਨੂੰ ਅਭੇਦਤਾ ਰੂਪ ਮਿਲੇਗਾ?
ਸੱਚਾ ਰੰਗ ਮਜੀਠ ਕਾ।
ਸੱਚਾ ਰੰਗ ਭਾਈ ਮਜੀਠ ਭਗਤੀ ਦਾ ਹੈ। ਮਹਾਰਾਜ ਸਾਹਿਬ ਕਹਿੰਦੇ ਐ
ਗੁਰਮੁਖ ਬ੍ਰਹਮ ਵਿਚਾਰ।
ਜੋ ਗੁਰਮੁਖ ਬ੍ਰਹਮ ਆਤਮਾ ਦੀ ਵਿਚਾਰ ਕਰਦੇ ਧੰਨ ਉਹ ਜੀਵਨ ਹਨ।
ਨਾਨਕ ਪ੍ਰੇਮ ਮਹਾਰਸੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਪ੍ਰੇਮ ਕਰਕੇ ਮਹਾ ਬੜੀ ਭਾਰੀ ਰਸ ਵਿੱਚ ਰੰਗੀ ਹੈ,
ਸਭ ਬੁਰਿਆਈਆ ਛਾਰ।
ਉਹਦੀਆਂ ਸਾਰੀਆਂ ਬੁਰਾਈਆਂ ਸੁਆਹ ਹੋ ਜਾਂਦੀਆਂ। ਬੁਰਾਈਆਂ ਦੇ ਪੈਦਾ ਕਰਨ ਵਾਲੇ ਕਾਮ ਕ੍ਰੋਧ ਸਭ ਨਾਸ ਹੋ ਜਾਂਦੇ। ਅਸੀਂ ਵਾਹਿਗੁਰੂ ਕਿਰਪਾ ਕਰਦਾ ਹੈ, ਬੁਰਿਆਈਆਂ ਵਾਲੀਆਂ ਸਾਰੀਆਂ ਸੁਆਹ ਹੋ ਜਾਂਦੀਆਂ, ਲਾਹਨਤਾਂ ਪੈਂਦੀਆਂ ਉਹਨਾਂ ਤੇ।
ਪੌੜੀ ਪੌੜੀ ਇਹੋ ਜਗ ਆਪ ਉਪਾਇਓ,
ਇਹ ਸਾਰਾ ਜਗਤ ਵਾਹਿਗੁਰੂ ਨੇ ਆਪ ਹੀ ਭਾਈ ਪੈਦਾ ਕੀਤਾ ਹੈ।
ਕਰ ਚੋਜ ਬਿਡਾਨ।
ਇਹ ਵੇਖ ਲਓ ਕੈਸਾ ਚੋਜ ਅਚਰਜ ਕੀਤਾ ਹੈ, ਵਿਧਾਨ ਬੜਾ ਅਚਰਜ ਹੈ। ਇਹ ਅਚਰਜ ਤੋਂ ਅਚਰਜ ਕੌਣ ਤੇ ਕੀਤਾ ਹੈ।
ਪੰਜ ਧਾਤ ਵਿੱਚ ਪਾ ਪੰਜ ਧਾਤ ਵਿੱਚ ਪਾਈਅਨ,
ਵੇਖ ਲਓ ਪੰਜੇ ਧਾਤ ਪੰਜ ਤੱਤ ਵੀ ਵਿੱਚੇ ਪਾਏ ਹੈ, ਪੰਜੇ ਧਾਤਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਵਿੱਚੇ ਪਾਏ ਹੈ, ਪੰਜਾਂ ਦੀ ਅੰਸ਼, ਪੰਜਾਂ ਦੀ ਧਾਤ ਸਤ ਸੰਤੋਖ ਦਇਆ ਧਰਮ ਵਿਚਾਰ ਇਹ ਵੀ ਵਿੱਚੇ ਪਾਉਣਾ ਕੀਤੇ ਹੈ ਧਾਤ ਮਾਇਆ ਦੇ।
ਮੋਹ ਝੂਠ ਗੁਮਾਨ।
ਇੱਕ ਪਾਸੇ ਮੋਹ ਹੈ, ਝੂਠ ਹੈ, ਇੱਕ ਪਾਸੇ ਵਿਵੇਕ ਹੈ, ਇੱਕ ਪਾਸੇ ਸੱਚ ਹੈ, ਇੱਕ ਪਾਸੇ ਗੁਮਾਨ ਹੈ, ਇੱਕ ਪਾਸੇ ਨਿਮਰਤਾ ਹੈ। ਇਹ ਮਹਾਰਾਜ ਸਾਹਿਬ ਪਾਉਣਾ ਕੀਤੇ ਹੈ ਪਰਖਣ ਵਾਸਤੇ ਵੀ ਕਿਹੜੀਆਂ ਚੀਜ਼ਾਂ ਚਿੱਤ ਲਾਉਂਦਾ ਹੈ।
ਆਵੈ ਜਾਏ ਭਵਾਈਐ,
ਜਿਹੜਾ ਇਹਨਾਂ ਦੀ ਕੁਸੰਗਤ ਕਰਦਾ ਉਹ ਜਨਮ ਧਾਰ ਕੇ ਆਉਂਦਾ ਹੈ ਤੇ ਮਰ ਮਰ ਕੇ ਜਾਂਦਾ ਹੈ, ਪਵਾਇਆ ਜਾਂਦਾ ਜੂਨਾਂ 'ਚ।
ਮਨਮੁਖ ਅਗਿਆਨ।
ਉਹਨਾਂ ਦੇ ਅੰਦਰ ਮਨਮੁਖਾਂ ਦੇ ਅੰਦਰ ਸਰੂਪ ਦਾ ਅਗਿਆਨ ਹੈ, ਗਿਆਨ ਨਹੀਂ ਹੈ।
ਇਕਨਾ ਆਪ ਬੁਝਾਇਓ,
ਇੱਕ ਨਾ ਇਹਨੂੰ ਗੁਰਮੁਖਾਂ ਦੀ ਸੰਗਤ ਕਰਕੇ ਆਪਣਾ ਸਰੂਪ ਮਹਾਰਾਜ ਨੇ ਬੁਝਾਇਓ, ਸਮਝਾ ਦਿੱਤਾ ਹੈ।
ਗੁਰਮੁਖ ਹਰ ਗਿਆਨ।
ਉਹ ਕੌਣ ਹੈ? ਗੁਰਮੁਖ ਹੈ, ਜਿਨ੍ਹਾਂ ਨੂੰ ਹਰੀ ਸਰੂਪ ਦਾ ਗਿਆਨ ਹੈ।
ਭਗਤ ਖਜ਼ਾਨਾ ਬਖਸ਼ਿਓਨ,
ਉਹਨਾਂ ਨੂੰ ਭਾਵ ਭਗਤੀ ਦਾ ਖਜ਼ਾਨਾ ਵੀ ਮਹਾਰਾਜ ਨੇ ਬਖਸ਼ ਦਿੱਤਾ। ਸਾਧ ਸੰਗਤ ਜੀ, ਹਰੀ ਦੇ ਨਾਮ ਦਾ ਖਜ਼ਾਨਾ ਹੈ ਜੋ, ਉਹ ਖਜ਼ਾਨੇ ਦੇ ਮਾਲਕ ਮਹਾਰਾਜ ਕੁੰਜੀ ਜਿਨ ਕੋ ਸੌਂਪੀਐ ਤਿਨਾ ਮਿਲੇ ਭੰਡਾਰ।
ਹਰ ਨਾਮ ਨਿਧਾਨ।
ਬ੍ਰਹਮ ਵਿਦਿਆ ਰੂਪੀ ਕੁੰਜੀ ਦੇ ਦਿੱਤੀ ਹੈ, ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਹੈ।
ਸ਼ਲੋਕ ਹਰ ਨਾਮ ਨਿਧਾਨ।
ਹਰੀ ਦੇ ਨਾਮ ਦੇ ਖਜ਼ਾਨੇ ਬਣ ਗਏ ਹਨ ਉਹ ਨਿਧੀਆਂ ਦੇ ਆਨ।
ਸ਼ਲੋਕ ਮਹੱਲਾ ਤੀਜਾ। ਸੂਹਬੀਏ ਸੂਹਾ ਵੇਸ ਛੱਡ ਤੂੰ,
ਹੇ ਮੈਕੀ ਲਿਬਾਸ ਪਖੰਡ ਦੇ ਵੇਸ ਧਾਰਨ ਵਾਲੇ ਦੀ ਪੁਰਖ ਦੀ ਨਿਆਈ ਇਸਤਰੀਏ, ਤੂੰ ਇਹ ਜੀਵ ਰੂਪੀ ਇਸਤਰੀਏ, ਇਹ ਮੈਕੀ ਲਿਬਾਸ ਪਖੰਡ ਦਾ ਭੇਸ ਛੱਡ ਦੇ ਤੂੰ, ਤਾਂ ਪਤੀ ਅਕਾਲ ਪੁਰਖ ਤੇਰਾ ਸਖੀ ਪਿਆਰ ਲੱਗੇਗਾ।
ਤਾਂ ਪਿਰ ਲੱਗੀ ਪਿਆਰ। ਸੂਹੈ ਵੇਸ ਪਿਰ ਕਿਨੈ ਨਾ ਪਾਇਓ,
ਇਹ ਪਖੰਡ ਦੇ ਭੇਸ ਧਾਰਨੇ ਕਰਕੇ ਪਤੀ ਅਕਾਲ ਪੁਰਖ ਕਿਸੇ ਨੂੰ ਨਹੀਂ ਪਾਇਆ ਹੈ ਅੰਦਰੋਂ ਪਿਆਰ ਤੋਂ ਬਿਨਾਂ।
ਮਨਮੁਖ ਦਜ ਮੋਈ ਗਾਵਾਰ।
ਮਨਮੁਖ ਜਿਹੜੀ ਹੈ ਵਿਸ਼ਿਆਂ ਦੀ ਅੱਗ ਕਰਕੇ ਦੱਜ ਸੜ ਕਰਕੇ ਮਰ ਗਈ ਹੈ ਗਵਾਰ ਸਮਝੀ ਸਮਝਤਾਈ ਚ।
ਸਤਿਗੁਰ ਮਿਲਿਐ ਸੂਹਾ ਵੇਸ ਗਿਆ,
ਸਤਿਗੁਰਾਂ ਦੇ ਨਾਲ ਜਿਹੜੇ ਮਿਲੇ ਆ ਉਹ ਮਹਾਰਾਜ ਸਾਹਿਬ ਦੇ ਭਾਣੇ ਚੱਲਦੇ ਹਨ। ਉਤੋਂ ਭਟਕਣਾ ਵਾਲਾ ਵੇਸ ਬਣਾਉਣਾ ਜਿਹੜਾ ਅਨੇਕ ਪ੍ਰਕਾਰ ਦਾ ਉਹ ਸਾਰਾ ਚੱਲਿਆ ਗਿਆ।
ਹਉਮੈ ਵਿੱਚੋਂ ਮਾਰ।
ਉਹਨਾਂ ਦੇਹ ਦੇ ਵਿੱਚੋਂ ਹੰਗਤਾ ਮਾਰ ਦਿੱਤੀ ਹੈ, ਮੇਟ ਦਿੱਤੀ ਹੈ।
ਮਨ ਤਨ ਰਤਾ ਲਾਲ ਹੋਆ।
ਉਹਨਾਂ ਦਾ ਮਨ ਤੇ ਤਨ ਵਾਹਿਗੁਰੂ ਦੇ ਵਿੱਚ ਰੰਗਿਆ ਲਾਲ ਚੂਹ ਚੂਹਾ ਗਿਆਨ ਦੇ ਰੰਗ ਵਾਲਾ ਹੋ ਗਿਆ ਹੈ।
ਰਸਨਾ ਰਤੀ ਗੁਣਸਾਰ।
ਰਸਨਾ ਵੀ ਮਹਾਰਾਜ ਦੇ ਗੁਣਾਂ ਦੇ ਸਾਰ ਸੰਭਾਲਣ ਵਿੱਚ ਰੰਗੀ ਹੋਈ ਹੈ ਉਹਨਾਂ ਦੀ।
ਸਦਾ ਸੁਹਾਗਣ ਸ਼ਬਦ ਮਨ।
ਸਦਾ ਸਦਾ ਵਾਹਿਗੁਰੂ ਦੇ ਆਨੰਦ ਵਾਲੇ ਮਹਾਤਮਾ ਹਨ ਉਹ, ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਮਨ 'ਚ ਮੰਨਣ ਕਰਦੇ ਐ।
ਭੈ ਭਾਏ ਕਰੇ ਸੀਗਾਰ।
ਭਾਏ ਦੇ ਸੰਯੁਕਤ ਹੋ ਕੇ, ਅਦਬ ਦੇ ਸਹਿਤ ਹੋ ਕੇ ਪ੍ਰੇਮ ਦਾ ਸ਼ਿੰਗਾਰ ਕਰਦੇ ਹਨ।
ਨਾਨਕ ਕਰਮੀ ਮਹਿਲ ਪਾਇਆ।
ਇਹੋ ਜਿਹੇ ਪੁਰਖਾਂ ਨੇ ਨਿਸ਼ਕਾਮ ਕਰਮਾਂ ਕਰਕੇ ਮਹੱਲ ਸਰੂਪ ਨੂੰ ਪਾ ਲਿਆ ਹੈ, ਜਿਨ੍ਹਾਂ ਨੂੰ ਪਤੀ ਅਕਾਲ ਪੁਰਖ ਨੂੰ ਦਿਲ 'ਚ ਵਸਾ ਕੇ ਰੱਖਿਆ ਹੈ।
ਫਿਰ ਰਾਖਿਆ ਉਰ ਧਾਰ। ਮਹੱਲਾ ਤੀਜਾ। ਮੁੰਧੇ ਸੂਹਾ ਪਰਹਰੋ।
ਹੇ ਮੁਗਧ ਅਗਿਆਤ ਜੋਬਨ ਵਾਲੇ, ਸ਼ੌਂਕ ਤਾਂ ਹੈ ਪਰ ਗਿਆਨ ਨਹੀਂ, ਕਿਵੇਂ ਸ਼ੌਂਕ ਵਾਹਿਗੁਰੂ 'ਚ ਨਿਭਾਈਦਾ। ਸੂਹਾ ਜਿਹੜਾ ਮੈਕੀ ਲਿਬਾਸ ਹੈ ਪਖੰਡ ਦਾ, ਤਿਆਗ ਦੇ, ਚੰਨਣ ਦੇ ਪਊਏ ਪਾ ਲੈਣੇ ਅਤੇ ਤਿਲਕ ਛਾਪਾ ਲਾ ਲੈਣਾ, ਇਸ ਪ੍ਰਕਾਰ ਦੇ ਮੈਕੀ ਲਿਬਾਸ ਸਭ ਛੱਡ ਦਿਓ।
ਲਾਲ ਕਰਹੁ ਸੀਗਾਰ।
ਲਾਲ ਭਗਤੀ ਦਾ ਪਿਆਰ ਕਰਨ ਰੂਪ ਸ਼ਿੰਗਾਰ ਧਾਰਨਾ ਕਰੋ।
ਆਵਣ ਜਾਣਾ ਵਿਸਰੈ।
ਫੇਰ ਆਉਣਾ ਜਾਣਾ ਜਿਹੜਾ ਇਹ ਨਿਵਰਤ ਹੋ ਜਾਏਗਾ। ਇਹ ਵਿਸਰਨੇ ਕਰਕੇ ਹੀ ਹੈ। ਜਿੰਨਾ ਚਿਰ ਵਾਹਿਗੁਰੂ ਵਿਸਰਦਾ ਓਨਾ ਚਿਰ ਹੀ ਜੰਮਣ ਮਰਨ ਹੈ।
ਗੁਰ ਸਬਦੀ ਵਿਚਾਰ।
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੋ, ਫਿਰ ਆਉਣਾ ਜਾਣਾ ਵਿਸਰਜਨ ਹੋ ਜਾਏਗਾ, ਵਿਦਿਆ ਹੋ ਜਾਏਗਾ।
ਮੁੰਧ ਸੁਹਾਵੀ ਸੋਹਣੀ।
ਉਹ ਮੁੰਦ ਅਗਿਆਤ ਜੋਬਨ ਵਾਲੀ ਸੁਹਾਵੀ ਸੋਭਨੀਕ ਹੈ, ਸੋਹਣੀ ਭਗਤੀ ਹੈ ਜਿਹਦੇ ਅੰਦਰ ਪ੍ਰੀਤੀ ਹੈ ਪਰਮੇਸ਼ਰ ਦੀ।
ਜਿਸ ਘਰ ਹਰ ਜਿਸ ਘਰ ਸਹਿਜ ਪਤਾਰ।
ਜਿਨ੍ਹਾਂ ਦੇ ਘਰ ਦੇ ਹਿਰਦੇ ਦੇ ਅੰਦਰ ਸ਼ਾਂਤੀ ਦੇ ਦੇਣ ਵਾਲਾ ਪਤਾਰ ਪਰਮੇਸ਼ਰ ਬ੍ਰਹਮ ਹੈ, ਆਪ ਪ੍ਰਗਟ ਹੋਇਆ ਹੋਇਆ।
ਨਾਨਕ ਸਾ ਧਨ ਰਾਵੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਧੰਨ ਪਰਮੇਸ਼ਰ ਦੇ ਨਾਮ ਨੂੰ ਰਾਵੀਆ ਉਚਾਰਦੀ ਰਹਿੰਦੀ ਹੈ ਜਿਹੜੀ ਉਹਨਾਂ ਨੂੰ ਰਾਵਣ ਹਾਰ, ਜਿਹੜਾ ਹੋਰਨਾਂ ਨੂੰ ਅਭੇਦ ਕਰਨ ਵਾਲਾ ਨਾ ਭਗਤਾਂ ਸੰਤਾਂ ਨੂੰ, ਉਹਨਾਂ ਨੂੰ ਵੀ ਆਪ ਵਿੱਚ ਰਾਵੇਗਾ, ਅਭੇਦ ਕਰ ਲਵੇਗਾ ਉਹ ਪਰਮੇਸ਼ਰ, ਜਿਹੜੀਆਂ ਹਰ ਵਕਤ ਪਰਮੇਸ਼ਰ ਦੇ ਨਾਮ ਦੇ ਉਚਾਰਨ 'ਚ ਲੱਗੀਆਂ ਹੋਈਆਂ ਹਨ।
ਰਾਵੇ ਰਾਵਣ ਹਾਰ। ਪੌੜੀ ਮੋਹ ਕੂੜ ਕੁਟੰਬ ਹੈ।
ਜਿਹੜਾ ਭਾਈ ਝੂਠ ਬੋਲਣਾ ਹੈ, ਕੁਟੰਬ ਦਾ ਮੋਹ ਹੈ, ਸਭ ਝੂਠਾ ਹੀ ਹੈ।
ਮਨਮੁਖ ਮੁਗਧ ਰਤਾ।
ਮਨਮੁਖ ਜਿਹੜਾ ਹੈ ਸ਼ਾਸਤਰ ਗਿਆਨ ਤੋਂ ਹੀਣਾ ਮੁਗਧ ਬਸਮਝ, ਮਨ ਨੂੰ ਮੁਖੀ ਬਣਾ ਕੇ ਇਹਦੇ 'ਚ ਹੀ ਰੰਗਿਆ ਰਹਿੰਦਾ ਹਰ ਵਕਤ।
ਹਉਮੈ ਮੇਰਾ ਕਰ ਮੋਏ।
ਹਉਮੈ ਦੇਹ ਦੀ ਕਰਕੇ, ਮੇਰ ਪਦਾਰਥਾਂ ਦੀ ਕਰਕੇ ਮਰ ਗਏ।
ਕਿਛ ਸਾਥ ਨਾ ਲਿੱਤਾ।
ਅੰਤ ਨੂੰ ਜਾਣ ਵੇਲੇ ਕੋਈ ਵੀ ਚੀਜ਼ ਨਾਲ ਨਹੀਂ ਲਈ ਹੈ।
ਸਿਰ ਉੱਪਰ ਜਮ ਕਾਲ ਨਾ ਸੁਝਈ।
ਸਿਰ ਦੇ ਉੱਤੇ ਜਮ ਕਾਲ ਕਰਨ ਵਾਲਾ ਖੜੋਤਾ ਹੈ, ਮੇਰੇ ਤਾਂ ਸਿਰ ਸਿਰ ਉਪਰੇ ਪਸ਼ੂਆ ਨਹੀਂ ਬੂਝੈ, ਉਹ ਦਿਸਦਾ ਨਹੀਂ ਇਸ ਦੇ ਤਾਈਂ।
ਦੂਜੈ ਪਰਮਿੱਤਾ।
ਦ્વੈਤ ਵਿੱਚ ਅਤਿਅੰਤ ਭਰਮਿਆ ਹੋਇਆ ਭਰਮਦਾ
ਫਿਰ ਵੇਲਾ ਹੱਥ ਨਾ ਆਵਈ।
ਫੇਰ ਬਖਸ਼ਾਉਣ ਦਾ ਵੇਲਾ ਇਹਦੇ ਹੱਥ ਨਹੀਂ ਆਵੇਗਾ।
ਜਮ ਕਾਲ ਵਸ ਕੀਤਾ,
ਜਦੋਂ ਜਮ ਕਾਲ ਕਰਨ ਵਾਲੇ ਨੇ ਆਪਣੇ ਵੱਸ ਕਰ ਲਿਆ,
ਜਿਹਾ ਧੁਰ ਲਿਖ ਪਾਇਓ
ਜਿਹਾ ਜਿਹਾ ਜੀਵਨ ਹੈ, ਜਿਹੇ ਸਿਰ ਪੜ੍ਹਦੇ ਸਾਰੀ ਤੁਕੋ, ਜਿਹੇ ਜਿਹੇ ਕਰਮਾਂ ਨੂੰ ਕਮਿੱਤਾ ਕਮਾਇਆ ਹੈ, ਉਹ ਜਿਹਾ ਧੁਰ ਲਿਖ ਪਾਇਆ ਹੈ।
ਸੇ ਕਰਮ ਕਮਿੱਤਾ।
ਜਿਹਾ ਜਿਹਾ ਧੁਰੋਂ ਆਪ ਤੋਂ ਪਰਮੇਸ਼ਰ ਲਿਖ ਪਾਇਆ ਹੈ, ਉਸ ਪ੍ਰਾਰਬਧ ਬਣੀ ਹੈ, ਸੇ ਉਹੇ ਜਿਹੇ ਕਰਮਾਂ ਨੂੰ ਕਮਿੱਤਾ ਕਮਾਉਂਦਾ ਹੈ।